ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਇਹ ਵੀਡੀਓ ਖਾਸ ਕਰਕੇ ਉਹਨਾਂ ਲਈ ਆ ਜਿਹੜੇ ਬਈ ਫਰੀਦਕੋਟ ਵਾਲੇ ਪਾਸੋਂ ਅੰਮ੍ਰਿਤਸਰ ਨੂੰ ਜਿਹੜੇ ਸਫ਼ਰ ਕਰਦੇ ਆ ਕਾਰਾਂ ਤੇ ਜਾਂ ਬੱਸਾਂ ਤੇ ਜਾਂ ਕਾਹੇ ਤੇ ਵੀ ਜਿਹੜੇ ਸਫ਼ਰ ਕਰਦੇ, ਖਾਸ ਕਰਕੇ ਕਾਰਾਂ ਵਾਲੇ। ਤੇ ਅੱਜ ਆਪਾਂ ਖੜੇ ਆ NH 54 ਤੇ ਪਿੰਡ ਕੋਟਕਰੋੜ ਕਲਾਂ। ਤੇ ਇੱਥੇ ਆ ਜਿਹੜਾ ਕੱਟ ਦੇਖ ਰਹੇ ਹੋ ਆਹ ਵਾਲਾ, ਇਹਨੂੰ ਆਪਾਂ ਮੌਤ ਵਾਲਾ ਕੱਟ ਵੀ ਕਹਿ ਸਕਦੇ ਆ, ਕਿਉਂਕਿ ਵੈਸੇ ਕਹਿਣਾ ਬਣਦਾ ਵੀ ਮੌਤ ਵਾਲਾ ਕੱਟ, ਕਿਉਂਕਿ ਨਾ ਇੱਥੇ ਇੰਨੀਆਂ ਦੁਰਘਟਨਾ ਹੁੰਦੀਆਂ। ਆਹ ਦੇਖੋ, ਜਿਵੇਂ ਹੁਣ ਆਹ ਗੱਡੀ ਖੜੀ ਆ, ਠੀਕ ਆ, ਸਾਹਮਣੇ ਬੱਸ ਆ ਰਹੀ ਆ ਤੇ ਉਧਰਲੇ ਪਾਸੇ ਜਿਹੜਾ ਸਰਵਿਸ ਰੋਡ ਆ ਉਹ ਬਿਲਕੁਲ ਬੰਦ ਆ ਤੇ ਇਹਨੇ ਹੁਣ ਗੱਡੀ ਨੇ ਆਪਣੇ ਗਲਤ ਰੋਂਗ ਸਾਈਡ ਹੀ ਜਾਣਾ। ਤੇ ਸਾਹਮਣੇ ਵਾਲਾ ਸਕੂਟਰੀ ਵੀ ਆ ਰਹੀ, ਤੁਸੀਂ ਦੇਖ ਸਕਦੇ ਹੋ, ਉਹ ਵੇਖੋ। ਇੱਥੇ ਇੰਨੇ ਐਕਸੀਡੈਂਟ ਹੁੰਦੇ ਨੇ ਇਸ ਕੱਟ ਤੇ, ਜਾਣੀ ਕਿ ਇੱਕ ਦੋ ਦਿਨ ਤਾਂ ਪੈਂਦੇ ਨਹੀਂਗੇ ਤੇ ਇੱਥੇ ਕਿਸੇ ਨਾ ਕਿਸੇ ਦਾ ਇੱਕ ਦੂਜੇ ਨਾਲ ਗੱਡੀਆਂ ਵੱਜੀਆਂ ਹੀ ਰਹਿੰਦੀਆਂ। ਤੁਹਾਨੂੰ ਮੈਂ ਇੱਕ ਗੱਲ ਦੱਸਦਾ, ਇੱਥੋਂ ਜਾਂਦੀ ਸੀ ਕਾਰ, ਜਾਣੀ ਕਿ 2-3 ਮਹੀਨੇ ਪਹਿਲਾਂ, ਤੇ ਉਹਨੇ ਇੱਥੋਂ ਟੂਲ ਆਪਣਾ 1 ਕਿਲੋਮੀਟਰ ਅੱਗੇ, ਉਹਨਾਂ ਨੇ ਟੂਲ ਬਚਾਉਣਾ ਸੀ। ਟੂਲ ਬਚਾਉਂਦੇ ਬਚਾਉਂਦੇ 50 ਰੁਪਏ ਬਚਾਉਣੇ ਸੀਗੇ ਤੇ ਉਹਨੇ ਇੱਥੇ ਮਗਰ ਜਾਂਦੀ ਕਾਰ ਤੇ ਸਵਿਫਟ ਤੇ ਗ੍ਰੀਨ ਬੱਸ, ਉਹਨਾਂ ਨੂੰ ਕੱਟ ਦਾ ਪਤਾ ਨਹੀਂ ਲੱਗਾ। ਉਹਨਾਂ ਨੇ ਉੱਥੇ ਮਾਰੇ ਬ੍ਰੇਕ ਤੇ ਮਗਰ ਬੱਸ ਚੜ੍ਹਦੀ ਆਉਂਦੀ ਸੀ ਤੇ ਬੱਸ ਵੱਜੀ ਵਿੱਚ ਤੇ ਥਾਂ ਤੇ ਹੀ ਰਹਿ ਗਏ। ਹੁਣ ਉਹ ਚ ਕਸੂਰ ਕਿਹਦਾ ਕੱਢਿਆ ਆਪਾਂ? ਬੱਸ ਵਾਲੇ ਦਾ, ਕਿਉਂਕਿ ਬਈ ਬੱਸ ਮਗਰੋਂ ਮਾਰੀ ਆ। ਇਹ ਨਹੀਂ ਵੇਖਿਆ ਵੀ ਉਹਨਾਂ ਨੇ 50 ਰੁਪਏ ਬਚਾਉਣ ਦੀ ਖਾਤਰ ਇਹ ਕੱਟ ਤੋਂ, ਜੇ ਤੁਸੀਂ ਮੰਨ ਲਓ ਕੋਈ ਗਲਤ ਡਿਸੀਜਨ ਲੈ ਲਿਓ, ਹੌਲੀ ਹੌਲੀ ਜਾ ਕੇ ਤੁਸੀਂ ਪਾਸੇ ਲਾ ਲਓ ਇਹ ਕੱਟ ਤੋਂ, ਕਿਉਂਕਿ ਟੂਲ ਬਚਾਉਣ ਦੀ ਖਾਤਰ ਇਸ ਕੱਟ ਤੋਂ ਮੁੜਦੇ ਆ। ਤੇ ਨਾਲ ਇੱਕ ਪਿੰਡ ਆ ਕੋਟ ਕਰੋੜ ਖੁਰਦ ਜਾਂ ਕੋਟਲਾ ਕਹਿੰਦੇ ਨੇ, ਉਧਰ ਦੀ ਹੋ ਕੇ ਜਿਹੜਾ ਇਹ ਟੂਲ ਟੈਕਸ ਬਚਾਉਂਦੇ ਆ। ਤੇ ਇਸੇ ਟੂਲ ਟੈਕਸ ਬਚਾਉਣ ਦੇ 50 ਰੁਪਏ ਖਾਤਰ ਤੇ ਲੋਕ ਇੱਥੇ ਆਪਦੀਆਂ ਲੱਖਾਂ ਰੁਪਈਆਂ ਦੀਆਂ ਜਿਹੜੀਆਂ ਜਾਨਾਂ, ਕਰੋੜਾਂ ਰੁਪਈਆਂ ਦੀਆਂ ਜਾਨਾਂ ਗਵਾ ਲੈਂਦੇ, ਕਿਉਂਕਿ ਇੱਥੇ ਉਹ ਆਪਦੇ ਪਰਿਵਾਰ ਬਾਰੇ ਨਹੀਂ ਸੋਚਦੇ, ਕੋਈ ਆਪਦੇ ਰਿਸ਼ਤੇਦਾਰੀ ਬਾਰੇ ਨਹੀਂ ਸੋਚਦੇ, ਕੋਈ ਆਪਦੀ ਜ਼ਿੰਦਗੀ ਬਾਰੇ ਨਹੀਂ ਸੋਚਦੇ। ਸਿਰਫ 50 ਰੁਪਏ ਬਚਾਉਣ ਦੀ ਖਾਤਰ ਬਸ ਇੱਥੇ ਬ੍ਰੇਕ ਮਾਰਦੇ ਆ ਜਾਂ ਇਹ ਕੱਟ ਤੋਂ ਯਾਨੀ ਕਿ ਇਹ ਪਾਸ ਕਰਦੇ ਆ। ਆ ਜਿਵੇਂ ਹੁਣ ਦੇਖ ਲਓ, ਆ ਮੋਟਰਸਾਈਕਲ ਵਾਲੇ ਨੇ ਮੋੜਿਆ ਇਧਰੋਂ। ਹੁਣ ਤਾਂ ਦਰਖਤ ਕਟਵਾਤੇ ਥੋੜੇ ਜੇ ਤੇ, ਪਰ ਇੱਥੇ ਪਤਾ ਨਹੀਂ ਲੱਗਦਾ ਇਧਰੋਂ ਗੱਡੀ ਆਉਂਦੀ ਤਾਂ। ਤੇ ਤੁਹਾਨੂੰ ਇੱਕ ਹੋਰ ਦੱਸਦੇ ਆ, ਜੇ ਇਹਨਾਂ ਨੇ ਇਹ ਕੱਟ ਬਣਾਉਣਾ ਹੀ ਸੀ ਤੇ ਇਹ ਥੋੜਾ ਜਿਹਾ ਵਧਾ ਘਟਾ ਕੇ ਕਰਦੇ। ਇੱਥੇ ਨਾ ਨਾਲ ਸਾਡੇ ਅੱਡਾ ਬਣਾਇਆ ਹੋਇਆ ਵਾ ਬਾਈ, ਜ਼ੂਮ ਕਰਕੇ ਵਿਖਾ ਦੀਂ ਮਾੜਾ ਜਿਹਾ। ਉਹ ਸਾਹਮਣੇ ਕਾਰ ਖੜੀ ਆ, ਠੀਕ ਆ, ਉੱਥੇ ਸਾਡਾ ਅੱਡਾ ਬਣਿਆ ਹੋਇਆ ਵਾ। ਇੱਕ ਇੱਧਰਲੇ ਪਾਸੇ ਉਹ ਜਿੱਥੇ ਰੇਹੜੀ ਜਾਂਦੀ ਆ, ਤੁਹਾਨੂੰ ਦੱਸਦੇ ਆ, ਇਹ ਜਿੱਥੇ ਆ ਟਰੱਕ ਜਾਂਦਾ, ਇੱਥੇ ਅੱਡਾ ਬਣਿਆ ਵਾ, ਠੀਕ ਆ। ਉਹ ਅੱਡੇ ਬਣੇ ਦਾ ਕੀ ਫਾਇਦਾ ਸਾਨੂੰ? ਉੱਥੇ ਨਾ ਤਾਂ ਕਿਸੇ ਨੇ ਮਾਈ ਬੀਬੀ ਨੇ ਜਾਣਾ, ਕਿਉਂਕਿ ਬੱਸਾਂ ਤਾਂ ਇੱਥੇ ਸਾਡੇ ਟੂਲ ਟੈਕਸ ਤੇ ਨਹੀਂ ਰੋਕਦੇ, ਤੇ ਇੱਥੇ ਅੱਡੇ ਤੇ ਇੰਨੀ ਦੂਰ ਕਿਹਨੇ ਆਉਣਾ ਵਾ? ਤੇ ਜੇ ਉੱਥੇ ਹੀ ਇਹ ਕੱਟ ਬਣਾ ਦਿੰਦੇ, ਕਿਉਂਕਿ ਉੱਥੇ ਬਈ ਜਗ੍ਹਾ ਬਹੁਤ ਖੁੱਲੀ ਛੱਡੀ ਹੋਈ ਅੱਡੇ ਵਾਸਤੇ ਇਹਨਾਂ ਨੇ। ਵੈਸੇ ਤਾਂ ਇਹ ਹਰ ਇੱਕ ਪਿੰਡਾਂ 'ਚ ਜਿੱਥੇ ਮਰਜ਼ੀ ਤੁਸੀਂ ਜਾ ਵੜੋ, ਬਠਿੰਡੇ ਤੋਂ ਲੈ ਕੇ ਅੰਮ੍ਰਿਤਸਰ ਤੱਕ ਜਾਂ ਵੱਡੇ ਰੋਡ ਤੇ, ਉੱਥੇ ਸਾਰੇ ਅੱਡੇ ਬਣਾਏ ਹੋਏ, ਬੇਫਾਲਤੂ ਅੱਡਿਆਂ ਦਾ ਕੋਈ ਫਾਇਦਾ ਹੈ ਨਹੀਂ। ਜੇ ਤੁਸੀਂ ਕੱਟ ਰੱਖਣਾ, ਉੱਥੇ ਕੱਟ ਬਣਾ ਦਿੰਦੇ, ਥੋੜਾ ਟੇਢੀ ਸੜਕ ਬਣਾ ਦਿੰਦੇ ਹਨਾ। ਇੱਥੇ ਸਿੱਧੀ ਸੜਕ ਬਣਾਈ ਹੋਈ, ਸਿੱਧਾ ਕੱਟ ਰੱਖਿਆ ਹੋਇਆ। ਇੰਨੇ ਐਕਸੀਡੈਂਟ ਹੁੰਦੇ ਆ, ਇੰਨੇ ਐਕਸੀਡੈਂਟ ਹੁੰਦੇ ਆ। ਸਾਡੇ ਪਿੰਡ ਵਾਲੇ ਇੰਨੇ ਦੁਖੀ ਆ, ਕਿਉਂਕਿ ਇੱਕ ਇਹਨਾਂ ਨੇ ਇੱਥੇ ਬਣਾਤਾ ਮਗਰਲੇ ਪਾਸੇ ਪੰਪ, ਤੇ ਜੇ ਹੁਣ ਤੇਲ ਪਵਾਉਣ ਜਾਣਾ ਸਾਡੇ ਪਿੰਡ ਵਾਲਿਆਂ ਨੇ ਜਾਂ ਹੋਰਾਂ ਨੇ, ਉਹ ਵੀ ਇੱਥੋਂ ਰੋਂਗ ਸਾਈਡ ਹੋ ਕੇ ਨਿਕਲਦੇ ਆ ਤੇ ਸਾਹਮਣੇ ਪੰਪ ਤੇ ਤੇਲ ਪਵਾ ਕੇ ਨਿਕਲਦੇ ਤੇ ਫੇਰ ਇੱਧਰ ਨੂੰ ਆਉਂਦੇ। ਆਹ ਦੇਖੋ, ਹੁਣ ਮੋਟਰਸਾਈਕਲ ਮੁੜਿਆ, ਆਹ ਗੱਡੀ ਆ ਗਈ, ਬੱਸ ਆ ਗਈ। ਜੇ ਨਾ ਬ੍ਰੇਕ ਲੱਗਣ ਤਾਂ ਕੌਣ ਜ਼ਿੰਮੇਵਾਰ ਆ ਇੱਥੇ? ਇਹ ਗੱਲ ਇਸੇ ਕਰਕੇ ਉਹਨਾਂ ਲਈ ਖਾਸ ਬੇਨਤੀ ਆ ਜਿਹੜੇ ਅੰਮ੍ਰਿਤਸਰ ਨੂੰ ਜਾਂਦੇ ਆ, ਬਾਈ ਜੀ, ਇਹ ਜਿਹੜਾ ਟੂਲ ਟੈਕਸ ਤੋਂ ਕਿਲੋਮੀਟਰ ਪਿੱਛੇ ਕੱਟ ਆ, ਕੋਟ ਪਿੰਡ ਤੋਂ ਪਹਿਲਾਂ ਕੱਟ ਆ, ਉਹਨੂੰ ਧਿਆਨ ਨਾਲ ਕ੍ਰਾਸ ਕਰਿਆ ਕਰੋ। ਖਾਸ ਕਰਕੇ ਇੱਥੇ ਇੰਨੇ ਜਾਣਿਆਂ ਨੇ ਆਪਦੀਆਂ ਕੀਮਤੀ ਜਿਹੜੀਆਂ ਜ਼ਿੰਦਗੀਆਂ ਗਵਾਈਆਂ ਨਾ, ਤਾਂ ਤੁਹਾਨੂੰ ਅਸੀਂ ਦੱਸ ਨਹੀਂ ਸਕਦੇ। ਖਾਸ ਕਰਕੇ ਸਾਡੇ ਪਿੰਡ ਦੇ ਬਹੁਤ ਇੱਥੇ ਐਕਸੀਡੈਂਟ ਹੋਏ ਆ, ਅਸੀਂ ਬਾਹਰਲਿਆਂ ਦੀ ਤਾਂ ਗੱਲ ਹੀ ਜਿਹੜੀ ਨਹੀਂ ਕਰ ਸਕਦੇ। ਤੇ ਇਸੇ ਕਰਕੇ ਜਿਹੜੇ ਅੰਮ੍ਰਿਤਸਰ ਨੂੰ ਸਫ਼ਰ ਕਰਦੇ ਇਸ ਕੱਟ ਤੋਂ, ਉਹਨਾਂ ਲਈ ਖਾਸ ਬੇਨਤੀ ਆ ਕਿ ਬਾਈ ਜੇ ਕਿਸੇ ਨੇ ਜਾਣਾ ਜਾਂ ਟੂਲ ਟੈਕਸ ਦਾ ਨਹੀਂ ਪਤਾ, ਉਹ ਥੋੜਾ ਜਿਹਾ ਪਿੱਛੋਂ ਹੀ ਆਪਦਾ ਸੋਚ ਸਮਝ ਕੇ ਆਇਆ ਕਰੋ, ਲੋਕੇਸ਼ਨ ਲਾ ਲਿਆ ਕਰੋ ਵੀ ਇਹ ਟੂਲ ਆਪਣੇ ਕੱਟ ਨੂੰ ਜਿਹੜਾ ਪਾਸ ਕਰਨਾ ਕਿਹੜੇ ਤਰੀਕੇ ਨਾਲ ਕਰਨਾ ਹਨਾ। ਤੇ ਇਹ ਨਾ ਹੋਵੇ ਬਈ ਇੱਥੇ ਤੁਸੀਂ ਲਿਆਓ ਕੱਟ ਤੋਂ ਤੁਸੀਂ ਲੰਘ ਜਾਓ ਗਾਂਹ ਤੇ ਉੱਥੇ ਬ੍ਰੇਕ ਮਾਰੋ ਤੇ ਬ੍ਰੇਕ ਮਗਰ ਕੋਈ ਗੱਡੀ ਚੜ੍ਹਦੀ ਹੋਵੇ, ਉਹਨਾਂ ਤੋਂ ਬ੍ਰੇਕ ਨਾ ਵੱਜਣ ਤੇ ਤੁਹਾਡਾ ਫਿਰ ਨੁਕਸਾਨ ਹੀ ਹੋਣਾ ਹਨਾ। ਆਹ ਦੇਖੋ ਹੁਣ ਆਹ ਚੀਜ਼ਾਂ ਐ ਮੁੜਦੀਆਂ, ਹੁਣ ਆਹ ਗੱਡੀ ਜਿਹੜੀ ਪਿੱਛੇ ਆ ਰਹੀ ਆ ਤੇ ਹੁਣ ਜੇ ਮੰਨ ਲਾ ਤੇਜ਼ ਹੋਵੇ ਤਾਂ ਵੱਜੇ ਨਾ ਵਿੱਚ। ਸੋ ਇਸੇ ਕਰਕੇ ਇਹ ਜਿਹੜੀ ਵੀਡੀਓ ਨੂੰ ਵੱਧ ਤੋਂ ਵੱਧ ਬਈ ਸ਼ੇਅਰ ਕਰ ਦਿਆ ਜੋ, ਤੇ ਤਾਂ ਜੋ ਜਿਹੜੇ ਸਫ਼ਰ ਕਰਦੇ ਅੰਮ੍ਰਿਤਸਰ ਨੂੰ ਉਹ ਆਪਦਾ ਸੁਚੇਤ ਰਹਿਣ ਇਸ ਕੱਟ ਤੇ ਬਈ, ਕਿਉਂਕਿ ਅਸੀਂ ਪਿੰਡ ਵਾਲੇ ਸਾਰੇ ਜਿਹੜੇ ਇਸ ਕੱਟ ਨੂੰ ਸਮਝ ਲਓ ਮੌਤ ਵਾਲਾ ਕੱਟ ਹੀ ਕਹਿੰਦੇ ਆ। ਤੇ ਆਪਦਾ ਵੀਰ ਭੈਣ ਜਿੰਨੇ ਵੀ ਆ ਸੇਫ ਰਹੋਗੇ। ਤੇ ਇਸੇ ਕਰਕੇ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਬਾਈ, ਇਹ ਕੱਟ ਤੋਂ ਸੁਚੇਤ ਰਹੋ। ਆਹ ਦੇਖ ਲਓ ਬਈ ਕਿੰਨੇ ਲੰਘ ਚੁੱਕੇ ਆ ਨਾ। ਆਹ ਵੇਖ, ਉਹਨੇ ਹੁਣ ਕਿਹੜੇ ਤਰੀਕੇ ਨਾਲ ਮੋਟਰਸਾਈਕਲ ਮੋੜਿਆ, ਤੇ ਜੇ ਮੰਨ ਲਓ ਸਾਹਮਣੇ ਕੋਈ ਗੱਡੀ ਆਉਂਦੀ ਹੋਈ ਤੇ ਬਸ ਹੋ ਗਿਆ ਕੰਮ। ਫਿਰ ਆਪਾਂ ਕਹਿਣਾ ਵੱਡੀ ਗੱਡੀ ਵਾਲੇ ਦਾ ਨੁਕਸਾਨ ਹਨਾ ਉਹਨੇ ਕੀਤਾ, ਜਾਣੀ ਕਿ ਉਹਦੀ ਜ਼ਿੰਮੇਵਾਰੀ ਬਣਦੀ ਆ ਉਹ ਹੌਲੀ ਚਲਾਵੇ, ਇਹ ਨਹੀਂ ਵੇਖਣਾ ਬਈ ਮੋਟਰਸਾਈਕਲ ਵਾਲੇ ਨੇ ਤੇਜ਼ ਮੋੜਿਆ ਵਾ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਜੋ। ਸੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।